ਨਹੀਂ ਸੌਖੀ, ਨਹੀਂ ਸੌਖੀ, ਨਹੀਂ ਸੌਖੀ। ਖੇਤੀ ਕਰਨੀ ਵੀ ਨਹੀਂ ਸੌਖੀ, ਉਹ ਵੀ ਖਾਸ ਕਰ ਬਾਰਡਰ ਕਿਨਾਰੇ ਲੱਗਦੇ ਖੇਤਾਂ ਦੇ ਵਿੱਚ। ਫਿਰੋਜ਼ਪੁਰ ਦਾ ਇੱਕ ਕਿਸਾਨ ਆਪਣੀ ਬਾਰਡਰ ਦੇ ਲਾਗੇ ਲੱਗਦੀ ਜ਼ਮੀਨ ਤੇ ਖੇਤੀ ਕਰਦੇ ਹੋਏ ਫਸਲ ਨੂੰ ਪਾਣੀ ਲਾਉਣ ਗਿਆ ਸੀ। ਬਸ ਫੇਰ ਕੀ ਸੀ, ਜਦੋਂ ਉਹ ਵਾਪਸ ਪਰਤ ਰਿਹਾ ਸੀ ਤੇ ਪਾਣੀ ਦਾ ਬਹਾਵ ਤੇਜ਼ ਹੋ ਗਿਆ ਤੇ ਉਹ ਪਾਕਿਸਤਾਨ ਵੱਲ ਰੁੜ ਗਿਆ। ਦੱਸਿਆ ਜਾ ਰਿਹਾ ਹੈ ਕਿ ਸਤਲੁਜ ਦਰਿਆ ਦੇ ਵਿੱਚ ਰੁੜਨ ਦੇ ਨਾਲ ਹੜਕੰਪ ਮਚ ਗਿਆ, ਕਿਉਂਕਿ ਇਹ ਦਰਿਆ ਬਾਰਡਰ ਦੇ ਨਾਲ ਵਗ ਰਿਹਾ ਸੀ ਤੇ ਇਸ ਗੱਲ ਦੀ ਸੰਭਾਵਨਾ ਜ਼ਿਆਦਾ ਹੈ ਕਿ ਉਹ ਪਾਕਿਸਤਾਨ ਵੱਲ ਹੀ ਨਾ ਰੁੜ ਗਿਆ ਹੋਵੇ। ਫਿਲਹਾਲ ਪੁਲਿਸ ਤੇ ਬੀਐਸਐਫ ਉਸ ਦੀ ਭਾਲ ਕਰ ਰਹੇ ਨੇ, ਪਰ ਕੋਈ ਸੁਰਾਗ ਨਹੀਂ ਲੱਗਾ। ਉਸ ਦੇ ਨਾਲ ਦੇ singh ਦੱਸ ਰਹੇ ਨੇ ਕਿ ਆਖਰਕਾਰ ਇਹ ਘਟਨਾ ਹੋਈ ਤੇ ਕਿਵੇਂ ਹੋਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿਵੇਂ ਹੋਈ ਪੂਰੀ ਘਟਨਾ। DainikMail Punjabi TV ਦੇ ਲਈ ਅਮਨ ਤੱਕੜ ਦੀ ਰਿਪੋਰਟ।
ਕੀ ਨਾਮ ਤੁਹਾਡਾ ਜੀ?
ਸਵਰਨ singh ਜੀ।
ਸਵਰਨ singh, ਤੁਸੀਂ ਵੀ ਗਏ ਸੀ ਨਾਲ ਹੀ?
ਹਾਂ, ਮੈਂ ਅੱਗੇ ਸਾਂ ਤੇ ਉਹ ਮੇਰੇ ਮਗਰ ਸੀ।
ਅੱਛਾ, ਤੁਸੀਂ ਕਿਵੇਂ ਨਾਲ ਹੀ ਗਏ ਸੀ?
ਨਹੀਂ, ਸਵੇਰੇ ਤਾਂ ਅਸੀਂ ਅੱਡੋ ਅੱਡ ਗਏ ਆ।
ਹਾਂ ਹਾਂ।
ਤੇ ਜਦੋਂ ਆਉਂਦੇ ਆਏ ਆ ਨਾ, ਤੇ ਅਸੀਂ ਚਾਰ ਬੰਦੇ ਪਾਣੀ ਦੇ ਲੱਕ ਲੱਕ ਪਾਣੀ ਤੇ ਇਹ ਆਖਿਆ ਵਿੱਚੋਂ ਦੀ ਲੰਘ ਜਾਂਦੇ ਆ।
ਹਾਂ ਹਾਂ। ਤੁਹਾਡੀ ਵੀ ਉਧਰ ਜ਼ਮੀਨ ਹੈ?
ਹਾਂ, ਸਾਡੀ ਵੀ ਉੱਥੇ ਜ਼ਮੀਨ ਹੈ।
ਅੱਛਾ, ਤੁਸੀਂ ਵੀ ਨਾਲ ਹੀ ਗਏ?
ਤੇ ਮੈਂ ਉਹਦੇ ਅੱਗੇ ਆ ਰਿਹਾ ਤੇ ਉਹ ਮੇਰੇ ਮਗਰ ਆ ਰਿਹਾ। ਤੇ ਜਦੋਂ ਰਸਤੇ ਦੇ ਵਿੱਚ ਨਾ, ਜਦੋਂ ਅਸੀਂ ਰੱਸਾ ਫੜਿਆ ਤੇ ਅਸੀਂ ਦੋਵੇਂ ਹੀ ਇੱਕ ਵਾਰ ਸਾਡੇ ਪਾਣੀ ਉੱਦੀ ਲੰਘ ਗਿਆ।
ਅੱਛਾ। ਹਾਂ ਹਾਂ।
ਦੋਵਾਂ ਦੇ ਇੰਨਾ ਰੋਡ ਪਾਣੀ ਦਾ।
ਹੂੰ।
ਤੇ ਉਹ ਮੈਨੂੰ ਆਂਦਾ, ਬਾਬਾ ਪਿੱਛੇ ਚੱਲ ਗਿਆ। ਮੈਂ ਕਿਹਾ ਤੂੰ ਪਿੱਛੇ ਮੁੜ ਜਾ।
ਅੱਛਾ।
ਹੈਂ, ਉਹ ਪਿੱਛੇ ਮੁੜ ਗਿਆ।
ਹਾਂ ਹਾਂ।
ਉਹ ਪਿੱਛੇ ਮੁੜ ਗਿਆ, ਪਿੱਛੇ ਜਾ ਕੇ ਮੈਂ ਉਹਨੂੰ ਵੇਖਿਆ ਏਡੇ ਏਡੇ ਪਾਣੀ ਚ ਅੱਪੜ ਗਿਆ ਉਹ।
ਹੂੰ ਹੂੰ।
ਬਾਅਦ ਦੇ ਵਿੱਚ ਪਤਾ ਨਹੀਂ ਉਹਦੇ ਨਾਲ ਕੀ ਭਾਣਾ ਵਾਪਰਿਆ। ਫਿਰ ਮੇਰੇ ਅੱਗੇ ਤਾਂ ਮੈਨੂੰ ਵੀ ਆ ਵੇਖੋ, ਮੈਨੂੰ ਵੀ ਬੜੀਆਂ ਆਹ ਰਗੜਾਂ ਲੱਗੀਆਂ ਨੇ ਆ ਸਾਰੀਆਂ ਰੱਸੇ ਨਾਲ ਵੱਢ ਵੱਢ ਕੇ ਆਵੇ।
ਹੂੰ ਹੂੰ। ਅੱਛਾ, ਤੁਸੀਂ ਵੀ ਜ਼ਖਮੀ ਹੋਏ?
ਹਾਂ, ਇੱਥੇ ਆਵੇ ਇੱਕ ਵੀ ਮੇਰੀ ਆਵੇ ਸਾਰੀ ਰੱਸੇ ਦੇ ਨਾਲ ਹੀ ਆਵੇ ਸਾਰੀ।
ਕੀ ਰੱਸਾ ਖਿੱਚ ਕੇ ਲੈ ਗਿਆ ਤੁਹਾਨੂੰ?
ਹੈਂ, ਰੱਸੇ ਤੇ ਰੱਸਾ ਤਾਂ ਸਾਨੂੰ ਬਚਾ ਗਿਆ ਕਿ ਰੱਸੇ ਨੂੰ ਫੜ ਕੇ ਤਾਂ ਬਚਿਆ ਨਹੀਂ ਤੇ ਪਾਣੀ ਰੋੜਦਾ ਸੀ।
ਰੱਸਾ ਖਿੱਚ ਕੇ? ਹਾਂ ਹਾਂ। ਹਾਂ ਹਾਂ।
ਉਹ ਫਿਰ ਅਸੀਂ ਉਹ ਪਿੱਛੇ ਚਲਾ ਗਿਆ। ਮੈਂ ਤਾਂ ਜਦੋਂ ਬਸੁਰਤ ਹੋ ਕੇ ਬਾਹਰ ਨਿਕਲ ਆਇਆ ਤੇ ਮੈਂ ਇੱਥੇ ਗੇਟ ਤੇ ਆਣ ਕੇ ਮੈਂ ਐਂਟਰੀ ਵੀ ਕਟਾ ਲਈ।
ਹੂੰ ਹੂੰ।
ਸਾਹਿਬ ਮੈਨੂੰ ਆਂਦਾ ਇਹ ਤੁਹਾਡਾ ਬੰਦਾ ਇੱਕ ਰੁੜ ਗਿਆ। ਮੈਂ ਕਿਹਾ ਅਮਰੀਕ singh ਹੈਗਾ ਸੀ ਮਗਰ, ਉਹ ਤਾਂ ਪਿੱਛਾ ਮੁੜ ਗਿਆ, ਹੋਰ ਤਾਂ ਬੰਦਾ ਹੀ ਕੋਈ ਨਹੀਂ ਸੀ।
ਹੂੰ।
ਉਹ ਆਂਦਾ ਨਹੀਂ, ਉਹ ਬੰਦਾ ਰੁੜ ਗਿਆ। ਫਿਰ ਮੈਂ ਇੱਥੋਂ ਫਿਰ ਦੁਬਾਰਾ ਗਿਆ, ਫਿਰ ਅਸੀਂ ਸਾਰਾ ਦਰਿਆ ਵਹਿੰਦੇ ਫਿਰੇ ਹਾਂ।
ਆਹੋ, ਇਹ ਉੱਤੇ ਬੈਠਾ ਇਹਨਾਂ ਨੂੰ ਪਤਾ ਲੱਗ ਜਾਂਦਾ।
ਤੁਸੀਂ ਕਿਸ ਤਰ੍ਹਾਂ ਜਾਨ ਆਪਦੀ ਬਚਾਈ, ਕਿਸ ਤਰ੍ਹਾਂ ਨਿਕਲੇ?
ਅਸੀਂ ਤਾਂ ਰੱਸੇ ਨੂੰ ਫੜ ਕੇ ਨਿਕਲੇ।
ਹਾਂ ਹਾਂ।
ਰੱਸਾ ਉਹਨੇ ਵੀ ਫੜਿਆ ਸੀ, ਪਰ ਉਹਨੂੰ ਕੋਈ ਤਰਨ ਦੀ ਵੀ ਦਿੱਕਤ ਸੀ।
ਅੱਛਾ। ਹਾਂ ਹਾਂ।
ਤੇ ਉਹ ਖਰੇ ਕੁਮਾਰ ਆਈ ਜਾਂਨੋਂ ਦੀ ਜਿਹੜੀ ਅਜਲ ਜਿਵੇਂ ਵੀ ਨਹੀਂ ਤੇ ਅੱਗੇ ਵੀ ਅੱਗ ਲੱਕ ਲੱਕ ਪਾਣੀ ਦੇ ਵਿੱਚ ਬੰਦਾ ਡੁੱਬਣਾ ਕੋਈ ਸੌਖੀ ਨਹੀਂ ਡੁੱਬਦੇ, ਭਾਵੇਂ ਨਾ ਵੀ ਤਰਦਾ ਹੋਵੇ।
ਹਾਂ। ਠੀਕ।
ਬਾਕੀ ਚਲੋ ਮਹਾਰਾਜ ਨੇ ਉਹਦੇ ਘਰ ਉਹਦਾ ਬਹਿ ਗਿਆ ਵਿਚਾਰੇ ਦਾ ਘਰ ਉਹਦੇ ਨਾਲ ਸੀ। ਬਹੁਤ ਮਾੜਾ ਹੋਇਆ।
ਹੂੰ ਹੂੰ।
ਨਿੱਕੇ ਨਿੱਕੇ ਬੱਚੇ ਨੇ ਉਹਦੇ।
ਠੀਕ। ਕੀ ਨਾਮ ਤੁਹਾਡਾ?
ਹਰਵਿੰਦਰ ਸਿੰਘ।
ਹਰਵਿੰਦਰ, ਕੀ ਲੱਗਦੇ ਸੀਗੇ ਆਪਣੇ?
ਮੇਰੇ ਫਾਦਰ ਸਾਹਿਬ ਸੀਗੇ।
ਕਿੰਨੀ ਕੁ ਉਮਰ ਸੀਗੀ?
ਇਹਨੇ 55 ਸਾਲ ਉਮਰ ਹੈ ਜੀ।
ਤੇ ਕੀ ਕਰਨ ਗਏ ਸੀ?
ਤੇ ਸਰ ਪਾਣੀ ਲਾਉਣ ਗਏ ਸੀਗੇ ਕਣਕ ਨੂੰ ਜੀ।
ਪਾਣੀ ਲਾਉਣ ਗਏ ਸੀ?
ਹਾਂਜੀ।
ਅੱਛਾ, ਕੀ ਵਾਪਸ ਆ ਰਹੇ ਸੀ ਕਿੱਦਾਂ?
ਹਾਂਜੀ ਸਰ, 4 ਵਜੇ ਦੇ 4, 4:30 ਵਜੇ ਦੇ ਕਰੀਬ ਵਾਪਸ ਆ ਰਹੇ ਸੀਗੇ ਜੀ।
ਹੂੰ ਹੂੰ।
ਅਤੇ ਪਹਿਲਾਂ ਤਾਂ ਦਰਿਆ 'ਚ ਪਾਣੀ, ਦਰਿਆ ਦੇ ਵਿੱਚ ਬੇੜਾ ਲੱਗ ਜਾਂਦਾ ਜੀ ਥੱਲੇ, ਅਤੇ ਇੱਕ ਵਾਰੀ ਇੱਕਦਮ ਪਾਣੀ ਵੱਧ ਗਿਆ, ਪੈਰ ਫਿਸਲ ਗਿਆ ਕਹਿ ਰਹੇ ਸੀਗੇ, ਅਤੇ ਉਹ ਪਾਣੀ ਵਧਣ ਕਰਕੇ ਇਹਨਾਂ ਨੂੰ ਦਰਿਆ ਦੇ ਵਿੱਚ ਸਿੱਧਾ ਤਾਰੂ ਹੋ ਗਿਆ, ਤਾਰ ਤਰ ਕੇ ਲੈ ਗਏ।
ਇਹ ਕਿਸ ਤਰ੍ਹਾਂ ਹਾਦਸਾ ਕਿੱਥੇ ਹੋਇਆ, ਕਿਹੜੀ ਜਗ੍ਹਾ ਤੇ ਹੋਇਆ?
ਇਹ ਸਰ 195/1 ਗੇਟ ਦੇ ਕੋਲੇ ਹੋਇਆ ਜੀ, ਦੋਨਾ ਤੇਲੂਮਲ।
ਠੀਕ, ਹੁਣ ਕੀ ਮੰਗ ਹੈ ਤੁਹਾਡੀ?
ਸਰ ਮੰਗ ਕੋਈ ਨਹੀਂ, ਬਸ ਸਾਨੂੰ ਜਿੱਦਾਂ ਵੀ ਆ ਸਾਨੂੰ ਲੱਭ ਕੇ ਦੇ ਦੇਣ ਬਸ।
ਹੂੰ ਹੂੰ।
ਹਾਂਜੀ ਸਰ, ਇਹਨੇ 55 ਸਾਲ ਉਮਰ ਸੀ।
ਕਿੰਨੀ ਉਮਰ ਸੀ ਇਹਨਾਂ ਦੀ? ਖੇਤੀ ਕਰਨ ਗਿਆ ਸੀ?
ਹਾਂਜੀ ਸਰ।
ਠੀਕ। ਕੀ ਨਾਮ ਹੈ ਜੀ ਤੁਹਾਡਾ?
ਓਮ ਪ੍ਰਕਾਸ਼ ASI ਥਾਣਾ ਮੌਦੋੜ ਤੋਂ ਬੋਲਦਾ ਜੀ।
ਹਾਂਜੀ, ਤੁਸੀਂ ਆਏ ਇੱਥੇ ਦੇਖਿਆ ਕੀ ਕੁਛ ਦੇ?
ਹਾਂਜੀ, ਮੌਕੇ ਤੇ ਆਏ, ਪਾਣੀ ਦਾ ਵਹਾਅ ਤੇਜ਼ ਹੈ ਜੀ ਤੇ ਅਜੇ ਡੈੱਡ ਬੋਡੀ ਜੋ ਉੱਪਰ ਨਹੀਂ ਆਈ ਅਜੇ, ਤੇ ਬਾਕੀ ਅਜੇ ਕਾਰਵਾਈ ਜੋ ਡੈੱਡ ਬੋਡੀ ਮਿਲਣ ਦੇ ਅਨੁਸਾਰ ਕੀਤੀ ਜਾਏਗੀ।
ਹਾਂਜੀ ਹਾਂਜੀ। ਕਿੰਨੇ ਗਏ ਸੀ ਬੰਦੇ ਤੇ ਕਿੰਨੇ ਆਏ ਵਾਪਸ?
ਅਸੀਂ ਦੋ ਗਏ ਜੀ।
ਨਹੀਂ, ਅੰਦਰ ਕੋਈ ਲੱਭ ਰਹੇ ਨੇ ਕੋਈ?
ਨਹੀਂ, ਅੰਦਰ ਗਏ ਆਪਣਾ BSF ਦੀ ਪਾਰਟੀ ਵੀ ਅੰਦਰ ਹੀ ਹੈ ਜੀ।
ਹੂੰ ਹੂੰ।
ਬੋਰਡ ਦੇ ਵਿੱਚ ਅੰਦਰ ਹੀ ਟਰਾਈ ਮਾਰਦੇ ਫਿਰ ਰਹੇ ਨੇ ਤੇ ਅਸੀਂ ਵੀ ਮੌਕੇ ਤੇ ਵੇਖ ਕੇ ਉੱਥੇ ਹੀ ਖੜੇ ਹਾਂ ਜੀ, ਗੇਟ ਤੇ ਹੀ ਖੜੇ ਹਾਂ ਅਸੀਂ।
ਗੇਟ ਤੇ ਖੜੇ।
ਹਾਂਜੀ।
ਤੇ ਹੁਣ ਲੱਭਣ ਦੀ ਕੋਸ਼ਿਸ਼ ਕਰ ਰਹੇ ਹੋ?
ਦੇਖੋ ਜੀ, ਹੁਣ ਗੋਤਾਖੋਰ ਟੀਮ ਆਏਗੀ, ਉਹੀ ਇਸ ਟਾਈਮ ਆਪਣਾ ਤਲਾਸ਼ ਕਰ ਸਕਦੀ ਹੈ ਜੀ।
ਕੀ ਕੀ ਨੈਕਸਟ ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹੋਏਗੀ ਜੀ, ਜਦੋਂ ਆਪਣਾ ਡੈੱਡ ਬੋਡੀ ਮਿਲੇਗੀ ਉਸ ਤੋਂ ਬਾਅਦ ਕਾਰਵਾਈ ਜੋ ਵੀ ਬਣਦੀ ਕਰਾਂਗੇ।
ਠੀਕ।